ਪਾਠ ਦੂਸਰਾ, ਸੂਝ-ਬੂਝ। ਉਦੇਸ਼: ਬੱਚਿਆਂ ਨੂੰ ਪਾਰਕ ਵਿੱਚ ਖੇਡਦੇ ਹੋਏ ਜਾਂ ਬਾਹਰ ਕਿਸੇ ਭੀੜ ਵਾਲੀ ਥਾਂ ਤੇ ਸੁਚੇਤ ਰਹਿਣਾ ਚਾਹੀਦਾ ਹੈ। ਮਾਤਾ-ਪਿਤਾ ਦੀਆਂ ਗੱਲਾਂ ਤੇ ਅਮਲ ਕਰਨਾ ਚਾਹੀਦਾ ਹੈ। ਰਮਨ ਇੱਕ ਆਗਿਆਕਾਰੀ ਬਾਲਕ ਸੀ। ਉਹ ਹਰ ਰੋਜ਼ ਸ਼ਾਮ ਨੂੰ ਆਪਣੇ ਮਾਤਾ ਜੀ ਨਾਲ ਪਾਰਕ ਵਿੱਚ ਖੇਡਣ ਜਾਂਦਾ ਸੀ। ਮਾਤਾ ਜੀ ਨੇ ਉਸ ਨੂੰ ਸਮਝਾਇਆ ਹੋਇਆ ਸੀ ਕਿ ਕਿਸੇ ਅਣਜਾਣ ਵਿਅਕਤੀ ਤੋਂ ਨਾ ਕੁਝ ਲੈ ਕੇ ਖਾਣਾ ਅਤੇ ਨਾ ਹੀ ਕਿਸੇ ਦੇ ਬੁਲਾਉਣ ਤੇ ਕਿਸੇ ਕੋਲ ਜਾਣਾ। ਜਦੋਂ ਰਮਨ ਦੇ ਮਾਤਾ ਜੀ ਸੈਰ ਕਰ ਰਹੇ ਹੁੰਦੇ, ਉਹ ਆਪਣੇ ਦੋਸਤਾਂ ਨਾਲ ਖੇਡਦਾ ਅਤੇ ਝੂਟੇ ਝੂਟਦਾ। ਰਮਨ ਨੇ ਵੇਖਿਆ ਕਿ ਇੱਕ ਦਿਨ ਇੱਕ ਅਣਜਾਣ ਵਿਅਕਤੀ ਬੱਚਿਆਂ ਦੇ ਝੂਲਿਆਂ ਕੋਲ ਲੱਗੇ ਬੈਂਚ ਤੇ ਆ ਕੇ ਬੈਠ ਗਿਆ। ਫਿਰ ਦੂਸਰੇ ਦਿਨ ਵੀ ਉਹ ਉੱਥੇ ਹੀ ਆ ਕੇ ਬੈਠ ਗਿਆ। ਬੱਚਿਆਂ ਨੂੰ ਵੀ ਵੇਖ ਕੇ ਮੁਸਕਰਾਉਂਦਾ ਰਿਹਾ। ਫਿਰ ਕੁਝ ਦਿਨ ਮਗਰੋਂ ਉਹ ਬੈਂਚ ਤੇ ਆ ਕੇ ਬੈਠ ਗਿਆ ਤੇ ਚਾਕਲੇਟ ਵਿਖਾ ਕੇ ਇੱਕ ਬੱਚੇ ਨੂੰ ਆਪਣੇ ਕੋਲ ਬੁਲਾਉਣ ਲੱਗਾ। ਰਮਨ ਨੂੰ ਦਾਲ ਵਿੱਚ ਕੁਝ ਕਾਲਾ ਲੱਗਾ। ਰਮਨ ਨੇ ਝੱਟ ਜਾ ਕੇ ਆਪਣੇ ਮਾਤਾ ਜੀ ਨੂੰ ਦੱਸ ਦਿੱਤਾ। ਮਾਤਾ ਜੀ ਦੇ ਪਤਾ ਕਰਨ ਤੇ ਪਤਾ ਚੱਲਿਆ ਕਿ ਉਹ ਇੱਕ ਬੱਚਾ ਚੋਰ ਸੀ, ਜੋ ਬੱਚਿਆਂ ਨੂੰ ਉਠਾ ਕੇ ਲੈ ਜਾਂਦਾ ਸੀ ਅਤੇ ਉਹਨਾਂ ਤੋਂ ਕੰਮ ਕਰਵਾਉਂਦਾ ਸੀ। ਰਮਨ ਦੀ ਸੂਝ-ਬੂਝ ਨਾਲ ਇੱਕ ਅਣਹੋਣੀ ਹੋਣ ਤੋਂ ਬਚ ਗਈ। ਸਾਰਿਆਂ ਨੇ ਰਮਨ ਦੀ ਸਮਝਦਾਰੀ ਦੀ ਤਾਰੀਫ਼ ਕੀਤੀ। ਕੀ ਸਿੱਖਿਆ? ਆਗਿਆਕਾਰੀ ਬਣਨਾ, ਮਾੜੇ ਅਨਸਰਾਂ ਪ੍ਰਤੀ ਸੁਚੇਤ ਰਹਿਣਾ, ਸੂਝ-ਬੂਝ ਨਾਲ ਮੁਸੀਬਤ ਵਿੱਚੋਂ ਨਿਕਲਣਾ।